ਵਾਹਿਗੁਰੂ ਜੀ ਕਾ ਖਾਲਸਾ, ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਰੂ ਕਾਫੀ ਮਹੱਲਾ ਪਹਿਲਾ ਘਰ ਦੂਜਾ। ਆਵੋ ਵੰਜੋ ਡੁੰਮਣੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ। ਆ ਬੀਬੀ ਜੀ ਬੱਚਾ ਜਿਹੜਾ ਸਤਿਗੁਰੂ ਅੰਤਰਜਾਮੀ ਗਰੀਬ ਨਵਾਜ ਜਗਤ ਗੁਰੂ ਸ੍ਰੀ Guru_Nanak_Dev ਮਹਾਰਾਜ ਸਾਹਿਬ ਜੀ, ਜਿਨ੍ਹਾਂ ਨੇ ਕੁੱਲ ਸੰਸਾਰ ਦੇ ਅੰਦਰ ਅੰਮ੍ਰਿਤ ਨਾਮ ਦੀ ਵਰਖਾ ਕਰਕੇ ਕਲਯੁਗ ਉਧਾਰਿਆ ਗੁਰਦੇਵ, ਮਲ ਮੂਤ ਮੂੜ ਜੇ ਮੁਗਧ ਹੋਤੇ ਸਭ ਲੱਗੇ ਤੇਰੀ ਸੇਵ। ਜਿਹੜੇ ਮੈਲ ਭੱਖਣ ਵਾਲੇ ਘੋਰੀ ਸੀ, ਮੂਰਖ ਸਨ, ਬੇਸਮਝ ਸਨ, ਮੁਗਧ ਸ਼ਾਸਤਰ ਜਾਤ ਤੋਂ ਹੀਣੇ ਸੀ, ਸਭਨਾਂ ਨੂੰ ਆਪਦੀ ਸੇਵਾ 'ਚ ਲਾ ਕੇ ਨਿਹਾਲ ਕਰਤਾ। ਕੌਡੇ ਰਾਖਸ਼ ਵਰਗਿਆਂ ਦਾ ਵੀ ਉਧਾਰ ਕਰ ਦਿੱਤਾ ਅਤੇ ਆਦਮ ਖਾਣਿਆਂ ਦਾ ਵੀ ਉਧਾਰ ਕਰ ਦਿੱਤਾ। ਇਸ ਪ੍ਰਕਾਰ ਗਰੀਬ ਨਵਾਜ ਅੰਤਰਜਾਮੀ ਨੇ ਅੱਕਾਂ ਦੀਆਂ ਕੁਕੜੀਆਂ ਨੂੰ ਅੰਬਾਂ ਨਾਲੋਂ ਮਿੱਠੀਆਂ ਬਣਾ ਦਿੱਤਾ। ਗਰੀਬ ਨਵਾਜ ਅੰਤਰਜਾਮੀ ਨੇ ਜਿਹੜੇ ਤਪੇ ਹੋਏ ਸੱਜਣ ਠੱਗ ਵਰਗੇ ਹਿਰਦੇ ਸੀ, ਸੌ ਸੌ ਜਿਨ੍ਹਾਂ ਦੇ ਭੋਰਿਆਂ ਵਿੱਚੋਂ ਆਦਮੀ ਦੇ ਸਿਰ ਨਿਕਲੇ ਸਨ, ਉਹਨਾਂ ਨੂੰ ਵੀ ਸੱਜਣ ਅਸਲੀ ਬਣਾ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਉਹ ਚੋਜੀ ਪਾਤਸ਼ਾਹ ਵਿਗੜਿਆਂ ਦਾ ਸੁਧਾਰ ਕਰਨ ਵਾਲੇ ਅਤੇ ਜਿਨ੍ਹਾਂ ਦੀ ਕੋਈ ਗਤੀ ਨਹੀਂ ਸੀ ਕਰ ਸਕਦਾ, ਜਿਨ੍ਹਾਂ ਦਾ ਕੋਈ ਗੁਰੂ ਨਹੀਂ ਸੀ ਬਣਦਾ, ਉਹਨਾਂ ਦੇ ਗੁਰਿਆਂ ਦੇ ਵੀ ਗੁਰੂ ਬਣ ਕੇ ਸੱਚੇ ਪਾਤਸ਼ਾਹ ਨਿਹਾਲ ਕਰਨ ਵਾਲੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਰਮ ਪਵਿੱਤਰ ਉਪਦੇਸ਼ ਆਪ ਜੀ ਸ੍ਰੀ ਕਰਤਾਰਪੁਰ ਸਾਹਿਬ ਵਿੱਚ ਨਿਵਾਸ ਕਰ ਰਹੇ ਹਨ, ਰਾਵੀ ਦੇ ਕਿਨਾਰੇ ਤੇ। ਇੱਥੇ ਸੰਗਤਾਂ ਗੁਰੂ ਮਹਾਰਾਜ ਸਾਹਿਬ ਦੇ ਦਰਸ਼ਨ ਪਰਸ ਕੇ ਨਿਹਾਲ ਹੁੰਦੀਆਂ ਹਨ। ਜਗਤ ਗੁਰੂ ਸੱਚੇ ਪਾਤਸ਼ਾਹ ਜੀ ਇਹ ਤਿੰਨ ਅਸ਼ਟਪਦੀਆਂ ਉੱਥੇ ਉਚਾਰਨ ਕੀਤੀਆਂ ਹਨ। ਫਰਮਾਉਂਦੇ ਹਨ, ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ, ਸਤਿ ਕਾਲਵਾਦ ਰੂਪ ਹੈ, ਗੁਰੂ ਚੈਤਨ ਪ੍ਰਸਾਦ ਰੂਪ ਹੈ, ਅਗਿਆਨ ਦਾ ਨਾਸ਼ ਕਰਕੇ ਗਿਆਨ ਦਾ ਪ੍ਰਕਾਸ਼ ਕਰਨ ਵਾਲਾ ਹੈ ਅਤੇ ਪ੍ਰਸਾਦ ਕਿਰਪਾ ਦ੍ਰਿਸ਼ਟੀ ਦੇ ਕਰਨ ਵਾਲਾ ਹੈ। ਐਸਾ ਵਸਤੂ ਨਿਰਦੇਸ਼ ਰੂਪ ਮੰਗਲ ਉਚਾਰਨ ਕਰਕੇ ਸੱਚੇ ਪਾਤਸ਼ਾਹ ਜੀ ਅੱਗੇ ਬਾਣੀ ਆਰੰਭ ਕਰਦੇ ਹਨ। ਮਾਰੂ ਰਾਗ ਵਿੱਚ ਕਾਫੀ ਛੰਦ ਹਨਗੇ, ਜਿਵੇਂ ਕਾਫੀਆਂ ਲੋਕ ਗਾਇਆ ਕਰਦੇ, ਮੁਸਲਮਾਨਾਂ ਦੇ ਵਿੱਚ ਬਹੁਤ ਸਾਰੇ ਆਮ ਲੋਕ ਕਾਫੀਆਂ ਗਾਇਆ ਕਰਦੇ, ਜਿਵੇਂ ਬੁੱਲ੍ਹੇ ਸ਼ਾਹ ਦੀਆਂ ਕਾਫੀਆਂ ਲੋਕਾਂ 'ਚ ਮਸ਼ਹੂਰ ਹਨਗੀਆਂ। ਇਸੇ ਪ੍ਰਕਾਰ ਗੁਰੂ ਮਹਾਰਾਜ ਸਾਹਿਬ ਜੀ ਕਾਫੀ ਛੰਦ ਵਿੱਚ ਉਚਾਰਨ ਕਰਦੇ ਹਨ ਇਹ ਅੰਮ੍ਰਿਤ ਰੂਪ ਬਾਣੀ। ਅਤੇ ਇਹ ਉਪਦੇਸ਼ ਜਿਹੜਾ ਧਾਰਨ ਕਰੇ ਉਹਦੇ ਨਿਹਾਲ ਕਰਨ ਵਾਸਤੇ ਕਾਫੀ ਹੈ, ਹੋਰ ਬਹੁਤੇ ਉਪਦੇਸ਼ ਦੀ ਲੋੜ ਨਹੀਂ ਉਸ ਪੁਰਖ ਨੂੰ। ਤੇ ਕੀ ਉਹਨੂੰ ਫਿਕਰ ਰਹਿ ਜਾਣਾ ਫਿਰ ਜੰਮਣ ਮਰਨ ਦਾ, ਉਹ ਮੁਕਤ ਹੋ ਜਾਏਗਾ ਇਸ ਕਾਫੀ ਉਪਦੇਸ਼ ਨੂੰ ਜੋ ਹਿਰਦੇ ਧਾਰਨ ਕਰੇਗਾ। ਮਹੱਲਾ ਪਹਿਲਾ ਪਹਿਲੇ ਪਾਤਸ਼ਾਹ ਉਚਾਰਨ ਕਰਦੇ ਹਨ, ਘਰ ਦੂਜਾ ਦੂਜੇ ਸਰਤਾਰ ਵਿੱਚ ਉਚਾਰਦੇ ਹਨ।
ਆਵੋ ਵੰਜੋ ਡੁੰਮਣੀ।
ਮੈਂਡਾ ਮਨ ਰਤੜਾ ਆਪਨੜੇ ਪਿਰ ਨਾਲ, ਇਹ ਇਸ ਦੀ ਟੇਕ ਹੈ। ਮੇਰਾ ਮਨ ਆਪਣੇ ਪਿਆਰੇ ਅਕਾਲ ਪੁਰਖ ਪਤੀ ਜੋ ਸਾਰਿਆਂ ਦਾ ਹੈ, ਏਕੋ ਪੁਰਖ ਸਵਾਈ ਨਾਰ, ਇੱਕੋ ਪੂਰਨ ਪੁਰਖ ਵਾਹਿਗੁਰੂ ਹੈ, ਹੋਰ ਸਾਰੇ ਇਸਤਰੀਆਂ ਦੀ ਨਿਆਈ ਹਨ, ਸਾਰੇ ਪਰਾਧੀਨ ਹਨ, ਇੱਕੋ ਹੀ ਸੁਤੰਤਰ ਅਕਾਲ ਪੁਰਖ ਵਾਹਿਗੁਰੂ ਹੈ। ਕਰਨ ਕਰਾਵਨ ਸਰਬ ਕੋ ਨਾਥ, ਉਹ ਉਸ ਆਪਣੇ ਪਿਰ ਪਤੀ ਅਕਾਲ ਪੁਰਖ ਦੇ ਨਾਲ ਸਾਡਾ ਜਿਹੜਾ ਮਨ ਹੈ, ਮੈਂਡਾ ਇਹ ਮੁਲਤਾਨ ਦੇ ਇਲਾਕੇ ਲਹਿੰਦੇ ਦੇਸ਼ ਦੀ ਬੋਲੀ ਹੈ, ਇਸ ਲੰਮੇ ਦੇਸ਼ ਦੀ ਵਿੱਚ ਬੋਲੀ ਦੇ ਵਿੱਚ ਇਸੇ ਪ੍ਰਕਾਰ ਝੰਗ ਵਾਲੇ ਵੀ ਇਸੇ ਪ੍ਰਕਾਰ ਦੇ ਲਫ਼ਜ਼ ਥੋੜ੍ਹੇ ਥੋੜ੍ਹੇ ਬੋਲਦੇ ਹਨ। ਮੈਂਡਾ ਮਨ ਤਾਂ ਆਪਣੇ ਪ੍ਰਨਾਲ, ਆਪਣੇ ਪਿਆਰੇ ਅਕਾਲ ਪੁਰਖ ਦੇ ਨਾਲ ਸਾਡਾ ਮਨ ਭਾਈ ਰੰਗਿਆ ਹੋਇਆ ਹੈ। ਜਿਨ੍ਹਾਂ ਦਾ ਰੰਗਿਆ ਨਹੀਂ ਗਿਆ ਉਹਨਾਂ ਦੀ ਹਾਲਤ ਹਜ਼ੂਰ ਦੱਸਦੇ ਹਨ ਪਹਿਲਾਂ।
ਆਵੋ ਵੰਜੋ ਡੁੰਮਣੀ।
ਆਵੋ ਬੰਨਿਓ ਡੁੰਮਣੀ ਕਿਤੀ ਮਿੱਤਰ ਕਰਿਓ ਹੇ ਜੀਵ ਰੂਪੀ ਇਸਤਰੀਓ, ਡੁੰਮਣੀ ਦੋ ਮਨੀਓ। ਜਿਹੜੀ ਇਸਤਰੀ ਪਤੀ ਦੀ ਸੇਵਾ ਕਰਕੇ ਪਤੀ ਨੂੰ ਪ੍ਰਸੰਨ ਨਹੀਂ ਕਰਦੀ, ਉਹ ਨਾ ਪੇਕੇ ਘਰ ਵਿੱਚ ਆਦਰ ਪਾਉਂਦੀ ਹੈ, ਨਾ ਸਹੁਰੇ ਘਰ 'ਚ ਉਹਨੂੰ ਥਾਂ ਹੁੰਦਾ, ਨਾ ਨਾਨਕੇ ਘਰ 'ਚ ਸਤਿਕਾਰ ਪਾਉਂਦੀ ਹੈ। ਉਹ ਡੁੰਮਣੀ ਦੁਖੀ ਰਹਿੰਦੀ ਹੈ। ਉਹ ਆਉਂਦੀ ਹੈ ਪੇਕੇ ਘਰ 'ਚ, ਸਹੁਰੇ ਘਰ ਜਾਂਦੀ ਆਦਰ ਨਹੀਂ ਪਾਉਂਦੀ, ਫਿਰ ਪੇਕੇ ਘਰ ਨਿਰਾਦਰੀ ਪਾਉਂਦੀ ਹੈ। ਇਸ ਪ੍ਰਕਾਰ ਆਉਣ ਜਾਣ ਵਿੱਚ ਹੀ ਉਹ ਡੁੰਮਣੀ ਦੁਖੀ ਹੋਈ ਰਹਿੰਦੀ ਹੈ, ਡੁੰਮਣੀ ਦੁਚਿੱਤੀ ਰਹਿੰਦੀ ਹੈ। ਇਸੇ ਪ੍ਰਕਾਰ ਹਜ਼ੂਰ ਫਰਮਾਉਂਦੇ ਹਨ,
ਆਵੋ ਵੰਜੋ ਡੁੰਮਣੀ।
ਹੇ ਜੀਵੋ ਡੁੰਮਣੀ ਦੁਚਿੱਤੇ ਮਨ ਵਾਲਿਓ, ਡੁੰਮਣੀ ਦੁਖੀ ਚਿੱਤ ਵਾਲਿਓ, ਦੁਮਨੇ ਦ્વੈਤ ਵਾਲੇ ਮਨ ਵਾਲਿਓ, ਆਵੋ ਜਨਮ ਧਾਰ ਕੇ ਸੰਸਾਰ 'ਚ ਤੇ ਵੰਜੋ ਚਲੇ ਜਾਓ ਫੇਰ ਪਰਲੋਕ ਨੂੰ। ਇਹ ਆਉਣ ਜਾਣ ਵਿੱਚ ਡੁੰਮਣੀ ਦੁਖੀ ਹੋਣਾ ਪੈਂਦਾ ਹੈ। ਕੇਤਿਓਂ ਕੇ ਬਾਪ, ਕੇਤਿਓਂ ਕੇ ਬੇਟੇ, ਕੇਤੇ ਗੁਰ ਚੇਲੇ ਹੁਣ ਹੁਏ, ਆਗੇ ਪਾਛੇ ਗਣਤ ਨ ਆਵੈ, ਕਿਆ ਜਾਤੀ ਕਿਆ ਹੁਣ ਹੁਏ। ਇਸ ਪ੍ਰਕਾਰ ਆਉਣ ਜਾਣ ਵਿੱਚ ਡੁੰਮਣੀ ਦੁਖੀ ਹੁੰਦੀ ਹੈ ਜਿੰਦ ਜਿਹੜੀ ਹੈ।
ਕੀਤੀ ਮਿੱਤਰ ਕਰਿਓ।
ਇਹ ਤੇ ਕਿਤਨਿਆਂ ਨੂੰ ਮਿੱਤਰ ਬਣਾ ਲਓ, ਕੋ ਹੰਨੇ ਦੀ, ਕੋ ਬੰਨੇ ਦੀ, ਕੋ ਪਹਾੜਾਂ ਵਾਲੀ ਰੰਨੇ ਦੀ, ਢੋਲ ਢਮੱਕਾ ਸਰਵਰ ਦਾ, ਕਿੰਨਿਆਂ ਨੂੰ ਮਿੱਤਰ ਬਣਾ ਕੇ ਵੇਖ ਲਓ। ਕੋਈ ਦੇਵੀ ਦੇਵਤਿਆਂ ਦੀ ਉਪਾਸਨਾ ਕਰ ਲਓ। ਮਰਨ ਕਿਆ ਦੇਵੀ ਦੇਵਾ ਪੂਜੀਏ ਭਾਈ, ਕਿਆ ਮੰਗੋ ਕਿਆ ਦੇ, ਪਾਹਣ ਨੀਰ ਪਖਾਲੀਏ ਭਾਈ ਜਲਮੈ ਬੂਢਾ ਤੇ। ਇਸ ਪ੍ਰਕਾਰ ਕਿੰਨੇ ਹੀ ਦੋਸਤ ਬਣਾ ਲਓ, ਸਭ ਕਾਲ ਦੀ ਅੱਗ ਵਿੱਚ ਆਪ ਟੰਗੇ ਹੋਏ ਹੈ, ਤੁਹਾਨੂੰ ਵੀ ਟੰਗਾ ਦੇਣਗੇ। ਬਿਨਾਂ ਵਾਹਿਗੁਰੂ ਤੋਂ ਕਿਸੇ ਨਾਲ ਹੋਰ ਜਿਹੜੀ ਮਿੱਤਰਤਾ ਹੈ, ਸੋ ਜਿਹੜੀ ਹੈ ਕਾਲ ਤੋਂ ਬਚਾਉਣ ਵਾਲੀ ਨਹੀਂ, ਜਮਾਂ ਤੋਂ ਛਡਾਉਣ ਵਾਲੀ ਨਹੀਂ, ਵਿਕਾਰਾਂ ਤੋਂ ਬਚਾਉਣ ਵਾਲੀ ਨਹੀਂ। ਸੋ ਕਿੰਨਿਆਂ ਨੂੰ ਮਿੱਤਰ ਬਣਾ ਕੇ ਵੇਖ ਲਓ ਦੇਵੀ ਦੇਵਤਿਆਂ ਨੂੰ, ਕਿਸੇ ਨੇ ਅੰਤ ਵੇਲੇ ਸਹਾਇਤਾ ਨਹੀਂ ਕਰਨੀ।
ਸਾ ਧਨ ਢੋਈ ਨਾ ਲਹੈ,
ਸਾ ਉਹ ਇਸਤਰੀ ਜੀਵ ਰੂਪ ਢੋਈ ਆਸਰਾ ਨਹੀਂ ਲੈ ਸਕਦੀ, ਢੋਈ ਮਿਲਾਪ ਨਹੀਂ ਲੈ ਸਕਦੀ, ਪ੍ਰਾਪਤ ਕਰ ਸਕਦੀ।
ਵਾਢੀ ਕਿਉ ਧੀਰੇਉ।
ਜਿਹੜੀ ਆਪਦੇ ਪਤੀ ਦੇ ਨਾਲੋਂ ਵਾਢੀ ਵਿਛੜੀ ਹੋਈ ਹੈ ਪਿਆਰ ਵੱਲੋਂ, ਉਹ ਕਿਸ ਪ੍ਰਕਾਰ ਧੀਰਜ ਨੂੰ ਪਕੜੇ? ਧੀਰਜ ਤੋਂ ਰਹਿਤ ਹੋ ਕੇ ਵਿਛੜੀ ਹੋਈ ਦੁੱਖ ਹੀ ਭੋਗਦੀ ਹੈ। ਇਸੇ ਪ੍ਰਕਾਰ ਸਾ ਉਹ ਜੀਵ ਰੂਪੀ ਧਨ ਇਸਤਰੀ ਢੋਈ ਵਾਹਿਗੁਰੂ ਦੇ ਸਰੂਪ ਵਿੱਚ ਤੁਰਿਆ ਪਦੀ ਢੋਈ ਆਸਰਾ ਨਹੀਂ ਲੈ ਸਕਦੀ ਅਤੇ ਸਤ ਸਰੂਪ ਵਿੱਚ ਢੋਈ ਮੇਲ ਨਹੀਂ ਲੈ ਸਕਦੀ। ਢੋਈ ਪਰਲੋਕ 'ਚ ਵੀ ਉਹਦੇ ਤਾਈਂ ਨਹੀਂ ਹੈ, ਇਸ ਲੋਕ 'ਚ ਸਤਸੰਗਤ 'ਚ ਵੀ ਉਹਦਾ ਚਿੱਤ ਨਹੀਂ ਇਕਾਗਰ ਹੁੰਦਾ। ਇਸ ਪ੍ਰਕਾਰ ਉਹ ਅੰਤਾਕਰਨ ਦੀ ਚਿੱਤ ਦੀ ਬਿਰਤੀ ਇਕਾਗਰ ਕਰਕੇ ਅੰਤਰਮੁਖ ਬਿਰਤੀ ਹੋਣ ਰੂਪ ਵੀ ਢੋਈ ਆਸਰਾ ਨਹੀਂ ਲੈ ਸਕਦੀ, ਮੇਲ ਨਹੀਂ ਲੈ ਸਕਦੀ।
ਵਾਢੀ ਕਿਉ ਧੀਰੇਉ।
ਜਿਹੜੀ ਗੁਰੂ ਸਾਹਿਬ ਦੇ ਸ਼ਬਦ ਦੇ ਕਮਾਉਣ ਵੱਲੋਂ ਵਾਢੀ ਵਿਛੜੀ ਹੋਈ ਹੈ, ਜਿਹਦਾ ਇੱਕ ਚਿੱਤ ਨਹੀਂ ਹੋਇਆ ਮਹਾਰਾਜ ਦੇ ਨਾਲ, ਉਹ ਵਿਛੜੀ ਹੋਈ ਹੈ। ਜਿਹੜੀਆਂ ਸਾਧ ਸੰਗਤ ਜੀ ਔਗਣਾ ਕਰਕੇ ਭਾਵੇਂ ਘਰ 'ਚ ਹੀ ਰਹਿੰਦਾ ਹੈ ਪਤੀ, ਵਿਛੜੀਆਂ ਹੋਈਆਂ ਹਨ, ਉਹ ਧੀਰਜ ਵਾਲੀਆਂ ਨਹੀਂ ਹੁੰਦੀਆਂ, ਝੁਰਦੀਆਂ ਹੀ ਰਹਿੰਦੀਆਂ ਹਨ। ਇਸੇ ਪ੍ਰਕਾਰ ਜਿਹੜੀ ਵਾਢੀ ਵਿਛੜੀ ਹੋਈ ਹੈ ਪਰਮੇਸ਼ਰ ਨਾਲੋਂ, ਲਿਵ ਜਿਨ੍ਹਾਂ ਦੀ ਟੁੱਟੀ ਹੋਈ ਹੈ, ਮਹਾਰਾਜ ਨਾਲ ਲਿਵ ਨਹੀਂ ਜਿਨ੍ਹਾਂ ਦੀ ਲੱਗੀ ਹੋਈ, ਉਹ ਭਾਵੇਂ ਦੁਨੀਆ ਦੇ ਰਾਜ ਦੇ ਮਾਲਕ ਹੋ ਜਾਣ, ਭਾਵੇਂ ਦੁਨੀਆ ਦੇ ਅੰਦਰ ਆਪਣੇ ਆਪ ਨੂੰ ਪੀਰ ਪੈਗੰਬਰ ਕਹਾ ਲੈਣ, ਉਹਨਾਂ ਦੇ ਚਿੱਤ ਵਿਛੜੇ ਹੋਏ ਹੈ। ਧੀਰਜ ਕਿਵੇਂ ਹੋਵੇ? ਚਿੱਤ ਦੀ ਸਥਿਤ ਨਹੀਂ ਹੈ, ਸਰੂਪ ਦੀ ਸੁਖਿਆਤਤਾ ਨਹੀਂ ਹੈ। ਜਿਵੇਂ ਜਿੱਥੇ ਪਾਣੀ ਸਾਧ ਸੰਗਤ ਜੀ ਹਿਲਦਾ ਹੋਵੇ, ਉਸ ਵਿੱਚ ਨਾ ਤਾਂ ਮੂੰਹ ਦਿਸਦਾ ਨਾ ਚੰਦਰਮਾ ਦਾ ਪ੍ਰਤੀਬਿੰਬ ਪੈਂਦਾ। ਜੇ ਗੰਧਲਾ ਪਾਣੀ ਹੋਵੇ ਉਹਦੇ 'ਚ ਵੀ ਕੁਛ ਨਹੀਂ ਦਿਸਦਾ। ਇਸੇ ਪ੍ਰਕਾਰ ਸਾਧ ਸੰਗਤ ਸਾਡਾ ਚਿੱਤ ਜਿਹੜਾ ਹੈ ਇਹ ਜਲ ਦੀ ਨਿਆਈਂ ਹੈ। ਇਹਦੇ ਵਿੱਚ ਰਾਗ ਤੇ ਦੁਆਸ਼ ਦੋ ਝੋਟੇ ਵੜੇ ਹੋਏ ਹਨ। ਇਹਨਾਂ ਝੋਟਿਆਂ ਨੂੰ ਸਾਡਾ ਜਿਹੜਾ ਚਿੱਤ ਟਿਕਣਾ ਸੀ ਚੇਤਨ ਦੇ ਚਿੰਤਨ ਕਰਨ ਵਿੱਚ, ਇਹ ਗੰਧਲਾ ਦਿੱਤਾ ਹੈ। ਇਹਦੇ ਵਿੱਚ ਬੜੀ ਭਾਰੀ ਵਿਕਾਰਾਂ ਦੀ ਇਨ ਗੱਬ ਪੈਦਾ ਕਰ ਦਿੱਤੀ ਹੈ। ਹੁਣ ਇਹ ਕਿਵੇਂ ਸਾਫ਼ ਹੋ ਸਕਦਾ ਹੈ ਜੇ ਝੋਟੇ ਵਿੱਚੋਂ ਇਹ ਕੱਢੇ ਜਾਣ ਰਾਗ ਤੇ ਦੁਆਇਖ ਹੈ ਜਿਹੜੇ, ਅਤੇ ਨਿਰਮਲ ਬੂਟੀ ਪਰਮੇਸ਼ਰ ਦੀ ਬਾਣੀ ਉਜਲ ਕਰਨ ਵਾਲੀ ਇਹਦੇ 'ਚ ਪਾਈ ਜਾਵੇ ਤੇ ਇਸ ਪ੍ਰਕਾਰ ਇਹ ਟਿਕ ਜਾਵੇ, ਫਿਰ ਇਹਦੇ 'ਚ ਆਪਣਾ ਆਤਮਾ ਰੂਪ ਮੂੰਹ ਵੀ ਵੇਖ ਸਕੀਦਾ ਹੈ ਅਤੇ ਪਰਮਾਤਮਾ ਰੂਪੀ ਚੰਦਰਮਾ ਦੇ ਦਰਸ਼ਨ ਵੀ ਕਰ ਸਕੀਦੇ ਹੈ। ਪਰ ਜਿੰਨਾ ਚਿਰ
ਵਾਢੀ ਕਿਉ ਧੀਰੇਉ।
ਜਦੋਂ ਵਿਛੜੀ ਹੋਈ ਚਿੱਤ ਇਕਾਗਰ ਨਹੀਂ ਮਹਾਰਾਜ ਜੁੜਿਆ ਹੋਇਆ ਨਹੀਂ, ਕਿਸ ਪ੍ਰਕਾਰ ਉਹਦੀ ਪ੍ਰਾਪਤੀ ਹੋਵੇ ਤੇ ਕਿਵੇਂ ਧੀਰਜ ਹੋਵੇ, ਨਹੀਂ ਹੋ ਸਕਦੀ।
ਮੈਂਡਾ ਮਨ ਰਤਾ ਆਪਨੜੇ ਪਿਰ ਨਾਲ।
ਸਾਡਾ ਮਨ ਤਾਂ ਭਾਈ ਆਪਣਾ ਜੋ ਪਤੀ ਪਰਮੇਸ਼ਰ ਹੈ ਉਹਦੇ ਨਾਲ ਹੀ ਸੰਤ ਜਨੋਂ ਰੰਗਿਆ ਹੋਇਆ ਹੈ, ਜੋ ਸਾਰਿਆਂ ਦਾ ਆਤਮਾ ਹੈ।
ਹਉ ਘੋਲ ਘੁਮਾਈ ਖੰਨੀਐ ਕੀਤੀ।
ਅਸੀਂ ਉਸ ਵਾਹਿਗੁਰੂ ਤੋਂ ਘੋਲ ਵਾਰਨੇ ਜਾਂਦੇ ਹਾਂ ਸਰੀਰ ਕਰਕੇ, ਘੁਮਾਈ ਕੁਰਬਾਨ ਹੁੰਨੇ ਹਾਂ ਤਨ ਕਰਕੇ, ਖਨੀਏ ਟੁਕੜੇ ਟੁਕੜੇ ਕਰਦੇ ਹਾਂ, ਆਪਣੇ ਮਨ ਬੁੱਧ ਚਿੱਤ ਹੰਕਾਰ ਦੀ ਹੰਗਤਾ ਛੱਡਦੇ ਹਾਂ, ਮਨ ਦੀ ਮਨੌਤ ਛੱਡਦੇ ਹਾਂ ਅਤੇ ਤਨ ਦੀ ਹੰਗਤਾ ਛੱਡਦੇ ਹਾਂ। ਇਸੇ ਪ੍ਰਕਾਰ ਬਾਣੀ ਕਰਕੇ ਜੋ ਹੰਗਤਾ ਹੈ ਕਿ ਸਾਨੂੰ ਸੋਹਣਾ ਬੋਲਣਾ ਆਉਂਦਾ, ਇਹ ਵੀ ਛੱਡਦੇ ਹਾਂ। ਮਨ ਦੀ ਮਨੌਤ, ਬੁੱਧੀ ਦੀ ਸਿਆਣਪ, ਚਿੱਤ ਦੀ ਚਿਤਵਣੀ ਅਤੇ ਚਿੱਤ ਹੰਕਾਰ ਹੰਗਤਾ ਆਦਿਕ, ਇਹ ਚਾਰੇ ਅੰਤঃਕਰਨ ਟੁਕੜੇ ਟੁਕੜੇ ਕਰਨਾ, ਜਿਹੜਾ ਇਹਨਾਂ ਦੀ ਹੰਗਤਾ ਛੱਡਣੀ ਹੈ। ਇਹ ਖੰਨੀਏ ਟੁਕੜੇ ਕਰਕੇ ਕੁਰਬਾਨ ਕੀਤਾ ਹੈ, ਕੁਰਬਾਨ ਆਪਣੇ ਆਪ ਨੂੰ।
ਹਿਕ ਭੂਰੀ ਨਦਰ ਨਿਹਾਲ।
ਇੱਕ ਭੋਰੀ ਜਿਸ ਪ੍ਰਕਾਰ ਚੰਗੀ ਬੋਲੀ ਹੈ, ਇੱਕ ਮਾਰੇ ਭੋਰਾ ਕ ਨਜ਼ਰ ਕਰੋ, ਥੋੜੀ ਜਿਹੀ ਨਜ਼ਰ ਕਰ ਦਿਓ ਤਾਂ ਨਿਹਾਲ ਕਰ ਦਿਓ ਮੇਰੇ ਤਾਈਂ। ਇੱਕ ਮੈਂ ਭੋਰੀ ਭੋਲੀ ਜੀ ਹਾਂ ਮਹਾਰਾਜ, ਸੂਧੀ ਜੀ ਹਾਂ, ਨਿਸਕਪਟ ਹਾਂ, ਮੈਨੂੰ ਚਤਰਾਈ ਨੇ ਮੁਖੋਂ ਕਿਸੇ ਬੋਲ ਬੋਲ ਕੇ ਅਸੀਂ ਰਿਝਾ ਸਕੀਏ, ਪ੍ਰਸੰਨ ਕਰ ਸਕੀਏ। ਬਾਹਲੀ ਚਾਤਰਤਾ ਵੀ ਸਾਨੂੰ ਮਹਾਰਾਜ ਵੇਦ ਸ਼ਾਸਤਰਾਂ ਦੀ ਸਿਆਣਪ ਜੁਗਤੀਆਂ ਦੀ ਨਹੀਂ ਆਉਂਦੀ ਹੈ। ਇਸ ਪ੍ਰਕਾਰ ਭੋਲੀ ਜੀ ਸੂਧੀ ਜੀ ਸਾਡੀ ਬਿਰਤੀ ਹੈ। ਇੱਕ ਸਾਡੇ ਤੇ ਨਜ਼ਰ ਕਰਕੇ ਮਹਾਰਾਜ ਨਿਹਾਲ ਕਰ ਦਿਓ, ਐਸੀ ਕਿਰਪਾ ਕਰੋ। ਇੱਕ ਭੋਰੀ ਭੋਰਾ ਮਾਤਰ ਜਰਾ ਮਾਤਰ ਹੀ ਨਜ਼ਰ ਕਰਦੇ ਹੋ ਨਾ, ਜੇ ਪੂਰੀ ਨਜ਼ਰ ਕਰਦਾ ਫੇਰ ਕੀ ਕਹੀਏ, ਅਤੇ ਜੇ ਥੋੜੀ ਜਿਹੀ ਵੀ ਨਜ਼ਰ ਕਰਦੇ ਹੋ ਨਿਹਾਲ ਹੋ ਜਾਈਏ ਅਸੀਂ ਸੱਚੇ ਪਾਤਸ਼ਾਹ। ਭੋਰੀ ਨਾਮ ਪ੍ਰਕਾਸ਼ ਵਾਲੀ ਨਜ਼ਰ ਕਰੋ ਮਹਾਰਾਜ, ਗਿਆਨ ਦੇ ਪ੍ਰਕਾਸ਼ ਵਾਲੀ, ਜਿਸ ਕਰਕੇ ਤੇਰੇ ਤੇ ਨਿਹਾਲ ਵੇਖ ਲਈਏ।
ਰਹਾਉ ਪੇਈਅੜੈ ਡੋਹਾਗਣੀ।
ਹੇ ਅੰਤਰਜਾਮੀ ਸੱਚੇ ਪਾਤਸ਼ਾਹ, ਜਿਹੜੀ ਇਸਤਰੀ ਪੇਕਿਆਂ ਵਿੱਚ ਹੀ ਰਹਿੰਦੀ ਹੋਈ ਆਪਣੇ ਪਤੀ ਦੇ ਤਾਈਂ ਸੇਵਾ ਕਰਨ ਦੀ ਜਾਚ ਨਹੀਂ ਸਿੱਖੀ ਮਾਵਾਂ ਦੇ ਪਾਸੋਂ, ਅਤੇ ਪਤੀਵਰ ਧਰਮ ਨਹੀਂ ਸਿੱਖੀ ਹੋਈ, ਅਤੇ ਗੁਣ ਨਹੀਂ ਹੈ ਜਿਸ ਦੇ ਅੰਦਰ ਨਾ ਰਸੋਈ ਬਣਾਉਣ ਜਾਂਦੀ ਹੈ, ਨਾ ਕਸੀਦਾ ਕੱਢਣ ਜਾਣਦੀ ਹੈ, ਕੋਈ ਕਾਰਜ ਵੀ ਨਹੀਂ ਕਰਨ ਜਾਣਦੀ, ਤੇ ਔਗਣਾਂ ਦੀ ਭਰੀ ਹੋਈ ਹੈ। ਥਾਂ ਥਾਂ ਬਦਨਾਮੀ, ਨਾਨਕਿਆਂ ਨੂੰ ਵੀ, ਸਹੁਰਿਆਂ ਨੂੰ ਵੀ, ਪੇਕਿਆਂ ਨੂੰ ਵੀ ਉਲਾਮੇ ਆਉਂਦੇ ਹੈ। ਅਹੀ ਜੀ ਪੇਕੇ ਵਿੱਚ ਹੁੰਦੀ ਹੋਈ ਦੁਹਾਗਣੀ ਛੁੱਟੜ ਹੋ ਰਹਿੰਦੀ ਹੈ।
ਸਾਹੁਰੜੈ ਕਿਉ ਜਾਉ।
ਜਿਹੜੀ ਪੇਕਿਆਂ ਵਿੱਚ ਹੀ ਛੁੱਟੜ ਹੋ ਗਈ ਹੈ, ਉਹ ਸਹੁਰੇ ਘਰ 'ਚ ਕਿਵੇਂ ਜਾਵੇ? ਇਸੇ ਪ੍ਰਕਾਰ ਪੇਕਾ ਸਾਧ ਸੰਗਤ ਜੀ ਇਸ ਸੰਸਾਰ ਵਿੱਚ ਜਿਨ੍ਹਾਂ ਦੀ ਬਿਰਤੀ ਗੁਰੂ ਦਾ ਉਪਦੇਸ਼ ਸੁਣ ਕੇ ਕਮਾਇਆ ਨਹੀਂ ਹੈ, ਇਹ ਛੁੱਟੜ ਹੋ ਗਈਆਂ ਹਨ। ਸਹੁਰੇ ਪਰਲੋਕ ਰੂਪੀ ਘਰ ਚੋਂ ਕਿਵੇਂ ਜਾ ਕੇ ਸੁਖ ਭੋਗਣੇ ਸੱਚਖੰਡ ਦਾ, ਉਹਨਾਂ ਆਨੰਦ ਨਹੀਂ ਪ੍ਰਾਪਤ ਹੋਵੇਗਾ। ਸੋ ਪਈ ਜਿਹੜਾ ਸੰਸਾਰਾਕਾਰ ਬਿਰਤੀ ਦੀ ਸਰਧਾ ਨਹੀਂ ਹੈ, ਭਾਵਨਾ ਨਹੀਂ, ਸਾਧ ਸੰਗਤ ਦੀ ਸੇਵਾ ਨਹੀਂ, Simran ਨਹੀਂ, ਇਹ ਪੇਕਾ ਹੈ ਘਰ ਹੈ ਸੰਸਾਰਾਕਾਰ ਜਿਹੜੀ ਬਿਰਤੀ ਹੈ। ਅਤੇ ਇਹਦੇ ਵਿੱਚ ਛੁੱਟੜ ਹੋ ਰਹੇ, ਮਹਾਰਾਜ ਦਾ ਪਿਆਰ ਨਹੀਂ, ਲਿਵ ਨਹੀਂ। ਤੇ ਸਹੁਰੇ ਆਤਮਾਕਾਰ ਜਿਹੜੀ ਬਿਰਤੀ ਹੋਣੀ ਹੈ, ਬ੍ਰਹਮਾਕਾਰ, ਉਸ ਵਿੱਚ ਕਿਵੇਂ ਅੰਤਰਮੁਖ ਜਾ ਕੇ ਬਿਰਤੀ ਹੋਵੇ, ਲੀਨ ਹੋਵੇ, ਨਹੀਂ ਹੋ ਸਕਦੀ।
ਮੈਂ ਗਲ ਔਗੁਣ ਮੁਠੜੀ,
ਫਿਰ ਰੋ ਕੇ ਕਹਿਣਾ ਪੈਂਦਾ ਹੈ ਉਸ ਨੂੰ, ਕਹਿੰਦੀ ਮੇਰੇ ਵਿੱਚ ਔਗਣਾ ਦਾ ਭਾਰ ਹੈ, ਇਸ ਕਰਕੇ ਔਗਣਾ ਕਰਕੇ ਮੈਂ ਲੁੱਟੀ ਗਈ ਹਾਂ। ਇਸੇ ਪ੍ਰਕਾਰ ਮੈਂ ਗੱਲਾਂ ਤਾਂ ਬੜੀਆਂ ਜਾਣਦੀ ਹਾਂ, ਪਰ ਮੇਰੇ ਗਲ ਹਿਰਦੇ ਦੇ ਅੰਦਰ ਔਗਣ ਹਨ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਦੀ ਕੁਸੰਗਤ ਕਰਕੇ ਮਹਾਂਪੁਰਖ ਰੂਪ ਵੱਡੀਓ ਅੰਮਾ ਸਖੀਓ ਮੈਂ ਲੁੱਟੀ ਗਈ ਹਾਂ।
ਬਿਨ ਪਿਰ ਝੂਰ ਮਰਾਉ।
ਜਿੰਨਾ ਚਿਰ ਪਰਮੇਸ਼ਰ ਅਕਾਲ ਪੁਰਖ ਪਤੀ ਮੈਨੂੰ ਨਹੀਂ ਪ੍ਰਾਪਤ ਹੁੰਦਾ, ਓਨਾ ਚਿਰ ਸਾਨੂੰ ਝੁਰ ਝੁਰ ਕੇ ਮਰਨਾ ਹੁੰਦਾ ਹੈ। ਵੇਖ ਵੇਖ ਕੇ ਮਹਾਤਮਾ ਵਾਹਿਗੁਰੂ ਦੇ ਆਨੰਦ ਵਿੱਚ ਲੀਨ ਹਨ, ਸਾਡਾ ਚਿੱਤ ਇਕਾਗਰ ਨਹੀਂ ਹੁੰਦਾ, ਇਉਂ ਵੇਖ ਕੇ ਝੁਰ ਕੇ ਹੀ ਮਰਨਾ ਹੁੰਦਾ ਹੈ, ਝੋਰਿਆਂ ਦੇ ਨਾਲ ਹੀ ਮਰੀਦਾ ਹੈ।
ਪੀਅੜੈ ਪਿਰ ਸੰਮਲਾ,
ਜਿਹੜੀਆਂ ਲੜਕੀਆਂ ਪਤੀਵਰ ਧਰਮ ਪੇਕੇ 'ਚ ਰਹਿੰਦੀਆਂ ਸਿੱਖ ਲੈਂਦੀਆਂ ਹਨ ਤੇ ਆਪਣਾ ਜਿੱਥੇ ਉਹਦਾ ਕੋਈ ਸਾਕ ਨਾਤਾ ਹੋਇਆ, ਉਹ ਪਤੀ ਨੂੰ ਆਪਣਾ ਪ੍ਰਵੇਸ਼ ਰੂਪ ਕਰਕੇ ਹਰ ਵਕਤ ਸੰਭਲਾਂ ਯਾਦ ਕਰਦੀਆਂ ਰਹਿੰਦੀਆਂ, ਚੇਤੇ ਰੱਖਦੀਆਂ ਹਨ।
ਸਾਹੁਰੜੈ ਘਰ ਵਾਸ।
ਉਹਨਾਂ ਦਾ ਸਹੁਰੇ ਘਰ 'ਚ ਵੀ ਸੁੱਖ ਨਾਲ ਵਾਸਾ ਹੁੰਦਾ ਹੈ। ਸਾਰੀਆਂ 'ਚੋਂ ਸਗਲ ਸੰਤੋਖੀ ਦੇਰ ਜਠਾਣੀ, ਦਰਾਣੀਆਂ ਜਠਾਣੀਆਂ ਨੂੰ ਵੀ ਸਿੱਖਿਆ ਦੇਣ ਵਾਲੀਆਂ ਬਣ ਜਾਂਦੀਆਂ ਹਨਗੀਆਂ, ਸੰਤੋਖ ਦੇਣ ਵਾਲੀਆਂ ਬਣ ਜਾਂਦੀਆਂ ਹਨ। ਇਸੇ ਪ੍ਰਕਾਰ
ਪੀਅੜੈ ਪਿਰ ਸੰਮਲਾ,
ਪੇਕੇ ਇਸ ਲੋਕ ਵਿੱਚ ਹੁੰਦਿਆਂ ਹੋਇਆਂ ਜਿੰਨਾ ਚਿਰ ਜਿਉਣੇ ਹੈ, ਪਤੀ ਅਕਾਲ ਪੁਰਖ ਵਾਹਿਗੁਰੂ ਨੂੰ ਸੰਭਲਾਂ ਯਾਦ ਕਰਦੇ ਰਹੀਏ ਹਰ ਵਕਤ।
ਸਾਹੁਰੜੈ ਘਰ ਵਾਸ।
ਫੇਰ ਸਹੁਰੇ ਪਰਲੋਕ ਸੱਚਖੰਡ ਰੂਪੀ ਘਰ 'ਚ ਸਾਡਾ ਸੁੱਖ ਨਾਲ ਵਾਸਾ ਹੋਵੇਗਾ, ਸੁੱਖ ਨਾਲ ਵਸਾਂਗੇ। ਤੇ ਜਿਹੜੇ ਸੰਸਾਰਾਕਾਰ ਬਿਰਤੀ ਹੁੰਦਿਆਂ ਹੋਇਆਂ ਵੀ ਪਤੀ ਅਕਾਲ ਪੁਰਖ ਨੂੰ ਚੇਤੇ ਕਰੀਏ, ਸੰਭਾਲੀਏ, ਯਾਦ ਕਰੀਏ, ਫਿਰ ਆਤਮਾਕਾਰ ਬਿਰਤੀ ਜਿਹੜੀ ਬ੍ਰਹਮਾਕਾਰ ਹੋਣੀ ਹੈ, ਇਹ ਤੁਰੀਆ ਪਦ ਰੂਪੀ ਘਰ 'ਚ ਸਾਡਾ ਵਾਸਾ ਹੋਵੇਗਾ।
ਸੁਖ ਸਬੰਧ ਸੁਹਾਗਣੀ।
ਹਜ਼ੂਰ ਫਰਮਾਉਂਦੇ ਹਨ ਸੁਖ ਸੰਬੰਧ ਸੁਹਾਗਣੀ, ਉਹਨਾਂ ਦਾ ਸੁਖ ਦੇ ਨਾਲ ਸੰਬੰਧ ਹੋ ਜਾਂਦਾ, ਮਿਲਾਪ ਹੋ ਜਾਂਦਾ, ਸੁਖ ਸਰੂਪ ਬ੍ਰਹਮ ਦੇ ਨਾਲ ਮਿਲਾਪ ਹੋ ਜਾਂਦਾ। ਸੁਹਾਗਣੀ ਸੁਹਾਗਵੰਤੀਆਂ ਵਾਹਿਗੁਰੂ ਦੇ ਆਨੰਦ ਵਾਲੀਆਂ ਹੋ ਜਾਂਦੀਆਂ ਹਨ। ਸੁਖ ਸਰੂਪ ਦੇ ਵਿੱਚ ਸੰਬੰਧ ਨਾਲ ਨਿਰਵਿਕਲਪ ਸਮਾਧੀ 'ਚ ਸੌਣਾ ਹੁੰਦਾ ਉਹਨਾਂ ਦਾ, ਸੁਹਾਗ ਆਨੰਦ ਸਰੂਪ ਵਾਲੀਆਂ ਹੁੰਦੀਆਂ ਹਨ।
ਫਿਰ ਪਾਇਆ ਗੁਣ ਤਾਸ।
ਜਿਨ੍ਹਾਂ ਨੂੰ ਪਤੀ ਅਕਾਲ ਪੁਰਖ ਜੋ ਸਾਰਿਆਂ ਗੁਣਾਂ ਦਾ ਤਾਸ ਪਾਤਰ ਖਜ਼ਾਨਾ ਹੈ, ਉਸ ਪਤੀ ਨੂੰ ਪਾ ਲਿਆ ਹੈ। ਸਾਰੇ ਗੁਣ ਜਿਸ ਦੇ ਕੋਲੋਂ ਪ੍ਰਾਪਤ,
ਅੰਗ ਬਣਾਏ।
ਉਹਦੇ ਕੱਪੜੇ ਵੀ ਅੰਗਾਂ 'ਚ ਬਣਾਏ ਹੋਏ ਸੋਭਨੀਕ ਹੁੰਦੇ ਹਨ। ਉਹ ਜਿਹੜੀ ਪਤੀਵਰਤ ਧਰਮ ਵਾਲੀ ਹੈ, ਜਿਹੜੀ ਭੈੜੇ ਸੁਭਾਅ ਵਾਲੀ ਹੈ, ਉਹ ਭਾਵੇਂ ਕੁਝ ਵੀ ਬਣਾ ਲਵੇ, ਫੇਰ ਵੀ ਉਹਦਾ ਭੈੜਾ ਆਚਾਰ ਹੀ ਦੁਨੀਆ 'ਚ ਰਹਿੰਦਾ ਹੈ।
ਲੀਫ ਨਿਹਾਲੀ ਪੱਟ ਕੀ, ਲੀਫ ਨਿਹਾਲੀ ਪੱਟ ਕੀ,
ਇਸੇ ਪ੍ਰਕਾਰ ਕਹਿੰਦੇ ਲੇਫ ਨਿਹਾਲੀ ਪੱਟ ਕੀ ਕਬ ਅੰਗ ਬਣਾਏ, ਜਿਨ੍ਹਾਂ ਦੇ ਪਾਸ ਖਿਮਾ ਰੂਪੀ ਲੇਫ ਹੈ ਅਤੇ ਭਗਤੀ ਰੂਪ ਤੁਲਾਈ ਹੈ ਅਤੇ ਪੱਟ ਪ੍ਰੇਮ ਰੇਸ਼ਮ ਦੀ ਬਣੀ ਹੋਈ ਹੈ, ਪ੍ਰੇਮ ਰੂਪੀ ਰੇਸ਼ਮ ਦੀ।
ਕਾਪੜ ਅੰਗ ਬਣਾਏ।
ਜਿਨ੍ਹਾਂ ਨੇ ਸਾਧਨਾ ਰੂਪੀ ਕੱਪੜੇ ਆਪਣੇ ਅੰਗ ਹਿਰਦੇ ਵਿੱਚ ਵਿਰਾਗ, ਵਿਵੇਕ, ਖੜ ਸੰਪਤੀ, ਮੋਖ ਇੱਛਾ ਇਹ ਬਣਾਏ ਹੋਏ ਹਨ, ਉਹ ਤਾਂ ਵਾਹਿਗੁਰੂ ਨੂੰ ਭਾਉਂਦੀਆਂ ਹਨ ਤੇ ਪਰਮੇਸ਼ਰ ਦੇ ਆਨੰਦ ਨੂੰ ਮਾਣਦੀਆਂ ਹਨ। ਲੇਫ ਖਿਮਾ ਰੂਪੀ ਲੇਫ ਹੈ, ਭਗਤੀ ਰੂਪ ਤੁਲਾਈ ਹੈ, ਪ੍ਰੇਮ ਰੂਪੀ ਪੱਟ ਰੇਸ਼ਮ ਦੀ ਕਾਪੜ।
ਕਾਪੜ ਅੰਗ ਬਣਾਏ।
ਉਹਨਾਂ ਨੂੰ ਪ੍ਰੇਮ ਪਟੋਲਾ ਤਹਿ ਦਾ ਢੱਕਣ ਕੂਪਨ ਮੇਰੀ, ਇਹ ਕੱਪੜੇ ਅੰਗਾਂ ਦੇ ਵਿੱਚ ਪ੍ਰੇਮ ਦੇ ਬਣਾਏ ਹੋਏ ਹਨ।
ਫਿਰ ਮੁੱਤੀ ਡੋਹਾਗਣੀ,
ਅਤੇ ਜਿਹੜੀਆਂ ਪਤੀ ਨੂੰ ਭਾਉਂਦੀਆਂ ਹਨ, ਵਾਹਿਗੁਰੂ ਦੇ ਸਰੂਪ 'ਚ ਜੁੜੀਆਂ ਹੋਈਆਂ, ਉਹਨਾਂ ਤੇ ਗੁਣਾਂ ਰੂਪੀ ਸੋਹਣੇ ਬਸਤਰ ਤੇ ਸੇਜਾ ਆਦਿਕ ਸੋਭਨੀਕ ਹੁੰਦੀਆਂ ਹਨ। ਤੇ ਜਿਹੜੀਆਂ
ਫਿਰ ਮੁੱਤੀ ਡੋਹਾਗਣੀ,
ਜਿਹੜੀ ਛੁੱਟੜ ਜਾਣ ਕਰਕੇ ਪਤੀ ਨੇ ਮੁੱਤੀ ਛੱਡ ਦਿੱਤੀ ਹੈ, ਉਹਦਾ ਨਾਮ ਛੁੱਟੜ ਪੈ ਗਿਆ ਹੈ।
ਤਿਨ ਦੁਖੀ ਰਹਿਣ ਵਿਹਾਏ।
ਉਹਦੇ ਕੋਲੇ ਭਾਵੇਂ ਲੇਫ ਹੋਵੇ, ਖਿਮਾ ਦਾ ਬਣਾਉਟੀ ਖਿਮਾ ਬਣਾਈ ਬੈਠੀਆਂ ਹੋਣ, ਭਾਵੇਂ ਉੱਤੋਂ ਦੀ ਭਗਤੀ ਬਣਾ ਕੇ ਅੱਖਾਂ 'ਚ ਆਖਣ ਭੀਤਰ ਤੇਲ ਕੋ ਡਾਲ, ਸੋ ਲੋਗਨ ਨੀਰ ਬਹਾਏ ਦਿਖਾਵੈ, ਇਉਂ ਤੁਲਾਈਆਂ ਭਗਤੀ ਦੀਆਂ ਕਰਕੇ ਵਿਖਾਉਂਦੀਆਂ, ਆਹ ਸਰਦੋ ਅੰਗ ਜਰਦੋ ਬਣਾਈਆਂ ਫਿਰਨ। ਤੇ ਪ੍ਰੇਮ ਉੱਤੋਂ ਲੋਕਾਂ ਨੂੰ ਵਿਖਾਉਣ ਰੂਪ ਕੱਪੜੇ ਪ੍ਰੇਮ ਦੇ ਅੰਗਾਂ 'ਚ ਬਣਾਏ ਹੋਣ, ਪਰ ਵਾਹਿਗੁਰੂ ਨੇ ਜਿਹੜੀ ਛੁੱਟੜ ਕਰ ਦਿੱਤੀ ਹੈ, ਲਿਵ ਵਾਲੀ ਨਾ ਜਾਣ ਕੇ, ਵਿਕਾਰਾਂ ਵਾਲੀ ਪਖੰਡਣ ਜਾਣ ਕੇ।
ਤਿਨ ਦੁਖੀ ਰੈਣ ਵਿਹਾਇ।
ਉਹ ਦੁਹਾਗਣੀ ਛੁੱਟੜ ਹੈ, ਜਿਹੜੀ ਪਤੀ ਦੀ ਛੱਡੀ ਉਹੀ ਛੁੱਟੜ ਕਹਾ ਸਕਦੀ ਹੈ ਨਾ। ਜਿਹੜੀ ਪਤੀ ਨੇ ਅੰਗ ਦੇ ਨਾਲ ਲਾਈ ਹੋਈ ਹੈ ਉਹ ਛੁੱਟੜ ਨਹੀਂ ਕਹਾ ਸਕਦੀ। ਇਸੇ ਪ੍ਰਕਾਰ ਜਿਹੜੀ ਵਾਹਿਗੁਰੂ ਨੇ ਆਪਦੀ ਲਿਵ ਵਿੱਚ ਜੋੜੀ ਹੋਈ ਹੈ ਉਹ ਛੁੱਟੜ ਨਹੀਂ ਕਹਾ ਸਕਦੀ। ਜਿਹੜੀ ਵਾਹਿਗੁਰੂ ਨੇ ਆਪਦੇ ਸਰਵ ਕਦੇ ਵੀ ਨਹੀਂ ਬਿਰਤੀ ਕੀਤੀ, ਕਦੇ ਵੀ ਬ੍ਰਹਮਾਕਾਰ ਬਿਰਤੀ ਜਿਨ੍ਹਾਂ ਦੀ ਨਹੀਂ ਹੋਈ, ਕਦੇ ਵੀ ਲਿਵ ਮਹਾਰਾਜ ਜਿਨ੍ਹਾਂ ਦੀ ਲੱਗੀ ਨਹੀਂ, ਉਹ ਮਿੱਟੀ ਛੁੱਟਣਾ ਹਨ। ਉਹਨਾਂ ਨਾਲ ਹੀ ਦੁਹਾਗਣਾ ਹਨ। ਬਾਹਰ ਜਿਵੇਂ ਇਸਤਰੀਆਂ ਜਿਹੜੀਆਂ ਪਤੀ ਦੀਆਂ ਛੱਡੀਆਂ ਹੋਈਆਂ ਗੁਨਾਹਗਾਰ ਜਾਣ ਕੇ ਛੁੱਟਣਾ ਹੁੰਦੀਆਂ ਨੇ, ਇਹੀ ਜੀ ਉਹ ਹੈ। ਇਸ ਲੋਕ 'ਚ ਵੀ ਛੁੱਟੜ ਹੈ, ਇਹ ਦੁਨੀਆ 'ਚ ਵੀ ਢੋਈ ਨਹੀਂ, ਪਰ ਲੋਕ 'ਚ ਵੀ ਛੁੱਟੜ ਹੈ, ਦਰਗਾਹ 'ਚ ਵੀ ਆਦਰ ਨਹੀਂ ਹੈ।
ਤਿਨ ਦੁਖੀ ਰੈਣ ਵਿਹਾਇ।
ਉਹਨਾਂ ਦੀ ਦੁਖੀ ਹੋਇਆਂ ਦੀ ਰਹਿਣ ਅਵਸਥਾ ਜਿਹੜੀ ਹੈ ਇਹ ਬਿਹੌਂਦੀ ਬਤੀਤ ਹੁੰਦੀ ਹੈ, ਗੁਜ਼ਰਦੀ ਹੈ। ਅਵਸਥਾ ਜਿਹੜੀ ਦੁੱਖ ਦੇ ਵਿੱਚ ਹੀ ਰਹਿਣ ਵਿਹਾਇ, ਅਵਿਦਿਆ ਰੂਪੀ ਰਾਤ ਵਿੱਚ ਹੀ ਗੁਜ਼ਰਦੀ ਹੈ ਸਾਰੀ ਰਾਤ ਅਵਸਥਾ ਜਿਹੜੀ ਹੈ।
ਕਿਤੀ ਚਖੋ ਸਾਡੜੇ,
ਜਿਹੜੀ ਛੁੱਟੜ ਇਸਤਰੀ ਭਾਵੇਂ ਕਿੰਨੇ ਸਵਾਦ ਚੱਖ ਲਵੇ,
ਕਿਤੀ ਵੇਸ ਕਰਿਓ।
ਕਿੰਨੇ ਭਾਵੇਂ ਕੁਸੁੰਬੇ ਵੇਸ ਬਣਾ ਲਵੇ,
ਪਿਰ ਬਿਨ ਜੋਬਨ ਬਾਦ ਗਇਮ,
ਉਹ ਭਾਵੇਂ ਪਤੀ ਦੀ ਸੇਵਾ ਤੋਂ ਬਿਨਾਂ ਜਿਹੜੀ ਜਵਾਨੀ ਉਹਦੀ ਕੁਸੰਗਤ 'ਚ ਪਈ ਹੋਈ ਦੀ, ਖੋਟਿਆਂ ਪੁਰਖਾਂ ਦੀ ਕੁਸੰਗਤ ਕਰਨੇ ਕਰਕੇ ਉਹਦੀ ਜਵਾਨੀ ਵਿਅਰਥ ਜਾਂਦੀ ਹੈ। ਥਾਂ ਥਾਂ ਨਾਨਕਿਆਂ 'ਚ, ਦਾਦਕਿਆਂ ਵਿੱਚ, ਪਰੇ ਵਿੱਚ ਸਾਰੇ ਉਲਾਂਭੇ ਦਿੰਦੇ ਆ, ਮੂੰਹ ਦੇਣ ਜੋਗੀ ਨਹੀਂ ਰਹਿੰਦੀ ਉਹ।
ਵਾਢੀ ਝੂਰੇਂਦੀ ਝੂਰੇਉ।
ਕਿਉਂ ਜਿਹੜੀ ਵਾਢੀ ਵਿਛੜੀ ਹੋਈ ਉਹ ਝੋਰਿਆਂ ਕਰਕੇ ਝੂਰਦੀ ਰਹਿੰਦੀ ਹੈ, ਝੂਰਦੀ ਝੂਰਦੀ ਰਹਿੰਦੀ ਹੈ। ਇਸੇ ਪ੍ਰਕਾਰ
ਕਿਤੀ ਚਖੋ ਸਾਡੜੇ,
ਕਿਤਨੇ ਵੀ ਭਾਈ ਸ਼ਬਦ ਸਪਰਸ਼ ਰੂਪ ਰਸ ਗੰਧ ਪੰਜੇ ਵਿਸ਼ਿਆਂ ਦੇ ਸਵਾਦ ਚੱਖ ਲਓ ਤੁਸੀਂ,
ਕਿਤੀ ਵੇਸ ਕਰਿਓ।
ਤੇ ਕਿਤਨੀਆਂ ਦੇਹਾਂ ਧਾਰ ਰੂਪੀ ਭੇਸ ਧਾਰ ਲਓ, ਜਾਂ ਕਿਤਨੇ ਭੇਸ ਬਣਾਉਣ ਵਾਸਤੇ ਜੋਗੀ ਜਿਹਨੂੰ ਸੇਵੜੇ ਸੰਨਿਆਸੀ ਤੇ ਦਰਵੇਸ਼, ਇਹਨਾਂ ਵੇਸਾਂ ਨੂੰ ਧਾਰ ਲਓ।
ਪਿਰ ਬਿਨ ਜੋਬਨ ਬਾਦ ਗਇਮ,
ਜਿੰਨਾ ਚਿਰ ਪਰੀ ਅਕਾਲ ਪੁਰਖ ਵਾਹਿਗੁਰੂ ਦੀ ਪ੍ਰਾਪਤੀ ਗੁਰਾਂ ਦੇ ਨਾਲ ਮਿਲ ਕੇ ਨਹੀਂ ਕੀਤੀ, ਉਹਨਾਂ ਦੇ ਜੋਬਨ ਕੌਣ ਹੈ? ਸ਼ੌਂਕ ਅਵਸਥਾ, ਉਹ ਸਭ ਬਾਅਦ ਗਿਆ ਵਿਅਰਥ ਗਿਆ ਹੈ। ਸ਼ੌਂਕ ਤਾਂ ਹੈ ਪਰ ਵਾਹਿਗੁਰੂ ਦੀ ਪ੍ਰਾਪਤੀ ਨਹੀਂ ਉਹਨਾਂ ਨੂੰ ਹੈ।
ਵਾਢੀ ਝੂਰੇਂਦੀ ਝੂਰੇਉ।
ਇਸ ਪ੍ਰਕਾਰ ਵਾਢੀ ਵਿਛੜੀ ਹੋਈ ਝੋਰਿਆਂ ਕਰਕੇ ਝੂਰਦੀ ਝੂਰਦੀ ਰਹਿੰਦੀ ਹੈ। ਝੁਰੇਵਿਆਂ ਕਰਕੇ ਹੋਰਨਾਂ ਦੇ ਗੁਣ ਵੇਖ ਕੇ, ਵਡਿਆਈਆਂ ਵੇਖ ਕੇ ਝੋਰਿਆਂ ਨਾਲ ਝੁਰਦੀ ਰਹਿੰਦੀ ਹੈ। ਇਸ ਲੋਕ 'ਚ ਵੀ ਝੁਰਦੀ ਹੈ, ਪਿਤਰ ਲੋਕ ਦੇਵ ਲੋਕ ਨੂੰ ਦੇਵ ਉਹਨਾਂ ਦੇ ਆਦਰ ਨੂੰ ਵੇਖ ਕੇ ਵੀ ਝੋਰਿਆਂ 'ਚ ਝੁਰਦੀ ਰਹਿੰਦੀ ਹੈ।
ਸੱਚੇ ਸੰਦਾ ਸੱਦੜਾ,
ਹੇ ਭਾਈ, ਸੱਚੇ ਅਕਾਲ ਪੁਰਖ ਵਾਹਿਗੁਰੂ ਦਾ ਸੱਦੜਾ ਜੋ ਹੁਕਮ ਉਪਦੇਸ਼ ਹੈ,
ਸੁਣੀਐ ਗੁਰ ਵਿਚਾਰ।
ਇਹ ਸੱਦੜਾ ਨਾਉ ਜਸ ਦਾ ਵੀ ਹੈ। ਗੁਰੂ ਸਾਹਿਬ ਦੀ ਵਿਚਾਰ ਦੁਆਰਾ ਜਸ ਸੁਣਨਾ ਕਰੀਏ। ਸੱਚੇ ਦਾ ਸੱਦੜਾ ਸੁਨੇਹਾ ਹੈ, ਹੁਕਮ ਹੈ, ਇਹ ਗੁਰਾਂ ਦੀ ਵਿਚਾਰ ਦੁਆਰਾ ਸਰਵਣ ਕਰੀਏ।
ਸੱਚੇ ਸੱਚਾ ਬਹਿਣਾ,
ਸੱਚੇ ਅਕਾਲ ਪੁਰਖ ਦੇ ਘਰ ਵਿੱਚ ਸੱਚਾ ਬਹਿਣਾ, ਉਹਨੂੰ ਸਿੰਘਾਸਣ ਮਿਲਦਾ ਹੈ।
ਨਦਰੀ ਨਦਰ ਪਿਆਰ।
ਜਿਨ੍ਹਾਂ ਦੇ ਅੰਦਰ ਪਿਆਰ ਹੈ, ਪਿਆਰ ਵਾਲੀਆਂ ਨੂੰ ਸੱਚੇ ਸਾਧ ਸੰਗਤ ਦੇ ਚੋਂ ਸੱਚਾ ਬਹਿਣਾ ਜਿਹੜਾ ਚਿੱਤ ਦਾ ਸਥਿਤ ਹੋਣਾ ਹੈ, ਆਸਣ ਬੈਸਣ ਥਿਰ ਨਾ ਰਹਿਣ ਐਸੀ ਗੁਰਮਤਿ ਪਾਏ, ਇਹ ਸੱਚਾ ਸਿੰਘਾਸਣ ਮਿਲਦਾ ਹੈ। ਅਤੇ ਨਦਰੀ ਸਤਿਗੁਰੂ ਜੀ ਕਿਰਪਾ ਦ੍ਰਿਸ਼ਟੀ ਕਰਦੇ ਹੈ, ਉਹਨਾਂ ਨੂੰ ਵਾਹਿਗੁਰੂ ਦੇ ਪਿਆਰੇ ਬਣਾ ਕੇ ਪ੍ਰੇਰਤਾ ਰੂਪ ਜਤਰ ਤਤਰ ਦਿਸ਼ਾ ਵਿਸਾ ਹੋ ਫੈਲਿਓ ਅਨੁਰਾਗ, ਪ੍ਰੇਮ ਸਰੂਪ ਵਾਹਿਗੁਰੂ ਦਾ ਪ੍ਰਗਟ ਕਰ ਦਿੰਦੇ ਉਹਨਾਂ ਦੇ ਅੰਦਰ। ਇਸ ਪ੍ਰਕਾਰ ਨਦਰੀ ਪਰਮੇਸ਼ਰ ਦੀ ਕਿਰਪਾ ਦ੍ਰਿਸ਼ਟੀ ਕਰਕੇ ਉਹ ਪਿਆਰੀਆਂ ਹੋ ਜਾਂਦੀਆਂ ਹਨ। ਸੱਚੇ ਸਰੂਪ ਦੇ ਵਿੱਚ ਸੱਚਾ ਬਹਿਣਾ, ਸਰੂਪ ਦੀ ਅਧਿਸ਼ਠਾਨ ਸਰੂਪ ਬਹਿਣਾ ਸਿੰਘਾਸਨ ਮਿਲ ਜਾਂਦਾ ਹੈ। ਨਦਰੀ ਸਤਿਗੁਰੂ ਦੀ ਗਿਆਨ ਦ੍ਰਿਸ਼ਟੀ ਕਰਕੇ ਜਿਨ੍ਹਾਂ ਦੇ ਅੰਦਰ ਨਜ਼ਰ ਦਿਵ ਦ੍ਰਿਸ਼ਟੀ ਜਾਗੀ ਹੈ, ਉਹ ਪਿਆਰੀਆਂ ਹਨ ਰੂਹਾਂ।
ਗਿਆਨੀ ਅੰਜਨ ਸੱਚ ਕਾ,
ਇਹ ਭਾਈ ਗਿਆਨਵਾਨ ਉਹ ਹਨ, ਕੇਵਲ ਜੇਬੀ ਗਿਆਨ ਚੇਤੇ ਕਰਕੇ ਨਹੀਂ ਗਿਆਨਵਾਨ ਬਣੀਦਾ। ਗਿਆਨੀ ਅੰਜਨ ਸੱਚ ਕਾ, ਜਿਹੜੇ ਗਿਆਨੀ ਹਨ ਸਤਿਗੁਰੂ ਸੱਚੇ ਪਾਤਸ਼ਾਹ, ਉਹਨਾਂ ਨੂੰ ਜਿਨ੍ਹਾਂ ਨੂੰ ਸੱਚ ਦਾ ਅੰਜਨ ਸੁਰਮਾ ਪਾਇਆ ਹੈ, ਸੱਚ ਦਾ ਜੁਗਤ ਰੂਪੀ ਸਲਾਈਆਂ ਦੁਆਰਾ ਸੱਚ ਦਾ ਸੁਰਮਾ ਮਨਬੁੱਧ ਰੂਪੀ ਨੇਤਰਾਂ ਜਿਨ੍ਹਾਂ ਦੇ ਪਾ ਦਿੱਤਾ ਹੈ, ਉਹ ਗਿਆਨੀ ਹਨ, ਉਹਨਾਂ ਨੂੰ ਸਰੂਪ ਦਾ ਗਿਆਨ ਹੈ।
ਦੇਖੈ ਦੇਖਣ ਹਾਰ।
ਫਿਰ ਉਹਨਾਂ ਤੇ ਜਿਹੜੀ ਇਸਤਰੀ ਮਹਾਰਾਜ ਦਾ ਬਚਨ ਹੈ, ਭੈਕੀਆਂ ਦੇ ਸਲਾਈਆਂ, ਇਸ ਪ੍ਰਕਾਰ ਜਿਨ੍ਹਾਂ ਦੇ ਅੰਦਰ ਐਸਾ ਗਿਆਨ ਰੂਪੀ ਸੁਰਮਾ ਪਾਇਆ ਹੋਇਆ ਹੈ ਮਨ ਬੁੱਧ ਰੂਪੀ ਨੇਤਰਾਂ 'ਚ, ਉਹਨਾਂ ਤੇ ਦੇਖੈ ਦੇਖਣ ਹਾਰ, ਦੇਖਣ ਵਾਲਾ ਕੌਣ ਹੈ? ਪਰਮੇਸ਼ਵਰ। ਉਹ ਨਿਗਾਹ ਕਰ ਧਰ ਕੇ ਦੇਖੇਗਾ ਕਿ ਇਹਨਾਂ ਦੇ ਅੰਦਰ ਠੀਕ ਸਚਾਈ ਵਾਲਾ ਗਿਆਨ ਹੈ, ਹੁਣ ਮੈਂ ਇਹਨਾਂ ਨੂੰ ਆਪਦੇ ਨਾਲ ਅਭੇਦ ਕਰ ਲਵਾਂ। ਉਹ ਨਜ਼ਰ ਹੋਵੇਗੀ ਉਸ ਪਰਮੇਸ਼ਰ ਦੀ। ਤੇ ਦੇਖਣ ਵਾਲੇ ਕੌਣ? ਜਗਿਆਸੂ। ਉਹ ਸਤਿਗੁਰਾਂ ਦੁਆਰਾ ਵੇਖ ਲੈਣਗੇ ਆਪਣੇ ਸਰੂਪ ਨੂੰ। ਕੌਣ ਹੈ ਉਹ ਸਰੂਪ ਜਿਹੜਾ ਦੇਖਣਹਾਰ, ਸਾਰਿਆਂ ਨੂੰ ਵੇਖਣ ਵਾਲਾ ਦ੍ਰਿਸ਼ਟਾ ਰੂਪ ਹੈ।
ਗੁਰਮੁਖ ਬੂਝੈ ਜਾਣੀਐ,
ਇਹ ਭਾਈ ਗੁਰਮੁਖਾਂ ਦੀ ਸੰਗਤ ਕਰੀਏ ਤੇ ਬੂਝੈ ਪੁੱਛਣਾ ਕਰੀਏ, ਬੂਝੈ ਸਮਝਣਾ ਕਰੀਏ, ਫਿਰ ਸਰਵਣ ਕਰੀਏ ਪੁੱਛ ਕੇ, ਫਿਰ ਮੰਨਣ ਕਰੀਏ ਤੇ ਫਿਰ ਨਿਧਿਆਸਨ ਕਰੀਏ, ਫਿਰ ਸਰੂਪ ਦੀ ਸੁਖਿਆਤਤਾ ਨੂੰ ਜਾਣੀਦਾ ਹੈ।
ਹਉਮੈ ਗਰਭ ਨਿਵਾਰ।
ਇਹ ਦੇਹ ਦੇ ਅੰਦਰ ਹਉਮੈ ਨਹੀਂ ਹੋਣੀ ਚਾਹੀਦੀ। ਮੇਰੇ ਵਰਗਾ ਸਰਵਣ ਨਹੀਂ ਕੋਈ ਕਰਦਾ, ਮੇਰੇ ਵਰਗਾ ਕੋਈ ਮੰਨਣ ਨਹੀਂ ਕਰਦਾ, ਮੇਰੇ ਵਰਗੀ ਕੋਈ ਕਮਾਈ ਨਹੀਂ ਕਰਦਾ। ਇਸ ਹਉਮੈ ਨੂੰ, ਦੇਹ ਦੀ ਨੂੰ, ਤੇ ਗਰਭ ਜਿਹੜਾ ਗੁਣਾਂ ਦਾ, ਲੋਕਾਂ ਦੀ ਪ੍ਰਭੁਤਾ ਦਾ, ਇਸ ਨੂੰ ਮੇਟ ਦਈਏ।
ਹਉਮੈ ਦੇਹ ਦੀ ਤੇ ਗਰਬ ਗੁਣਾਂ ਦਾ ਸਾਧਨਾ ਦਾ ਇਹਨੂੰ ਮੇਟੀਏ।
ਤਉ ਭਾਵਨ ਤਉ ਜੇਹੀਆ।
ਅਤੇ ਹਉਮੈ ਛੱਡ ਕੇ ਫਿਰ ਬੇਨਤੀ ਕਿਵੇਂ ਕਰੀਦੀ ਹਉਮੈ ਤੋਂ ਰਹਿਤ ਹੋਣ ਵਾਸਤੇ? ਇਉਂ ਕਹੀ ਰਹੇ ਮਹਾਰਾਜ ਸੱਚੇ ਪਾਤਸ਼ਾਹ, ਤਉ ਭਾਵਨ ਤਉ ਜੇਹੀਆਂ। ਸੰਤ ਗੋਬਿੰਦ ਕੈ ਏਕੈ ਕਾਮ। ਸੰਤਾਂ ਦਾ ਤੇ ਗੋਬਿੰਦ ਦਾ ਇੱਕੋ ਹੀ ਕੰਮ ਹੁੰਦਾ ਹੈ। ਸੰਤਾਂ ਦਾ ਕੰਮ ਇੱਕ ਗੋਬਿੰਦ ਵਿੱਚ ਹੀ ਲੱਗੇ ਰਹਿਣਾ ਹੁੰਦਾ ਹੈ। ਇਸ ਪ੍ਰਕਾਰ ਮਹਾਰਾਜ ਜਿਹੜੇ ਤੇਰੇ ਵੀ ਜੁੜੇ ਰਹਿੰਦੇ ਹਰ ਵਕਤ ਲਿਵ ਲਾ ਕੇ, ਤਉ ਭਾਵਨ ਤਉ ਜੇਹੀਆਂ, ਉਹ ਤੇਰੇ ਜੈਸੇ ਜਿਨ ਜਾਤਾ ਸੋ ਤਿਸੀ ਜਿਹਾ, ਅਦ ਨਿਰਮਾਇਲ ਸੀਜ ਸਦੇਹਾ। ਤੇਰੇ ਜੈਸੇ ਗੁਣ ਜਿਨ੍ਹਾਂ ਚ ਹੈ, ਹੰਗਤਾ ਛੱਡ ਕਰਕੇ ਆਪ ਦੇ ਵਿੱਚ ਹੀ ਲੀਨ ਰਹਿੰਦੇ ਹੈ। ਹਉਮੈ ਵਿੱਚੋਂ ਜਾਏ ਤਾਂ ਕੇਹੀ ਗਣਤ ਗਣੀ, ਉਹ ਮਹਾਰਾਜ ਤੇਰੇ ਜੈਸੀਆਂ ਹਨ। ਜਿਨ ਜਾਤਾ ਸੋ ਤਿਸੀ ਜਿਹਾ, ਬ੍ਰਹਮ ਗਿਆਨੀ ਆਪ ਪਰਮੇਸ਼ਰ, ਉਹ ਸੱਚੇ ਪਾਤਸ਼ਾਹ ਤੇਰੇ 'ਚ ਭਾਵਨਾ ਕਰਦੀਆਂ, ਸਰਦਾ ਕਰਦੀਆਂ ਹਨ। ਸਰਦਾ ਕਰਨ ਕੇ ਤੈਨੂੰ ਭਾ ਜਾਂਦੀਆਂ ਹਨ ਤੇ ਤੇਰੇ ਜੈਸੀਆਂ ਹੀ ਹੋ ਜਾਂਦੀਆਂ। ਜਿਵੇਂ ਨਦੀਆਂ ਨਾਲੇ ਸਾਰੇ ਸਮੁੰਦਰ 'ਚ ਮਿਲ ਕੇ ਸਮੁੰਦਰ ਰੂਪ ਹੀ ਹੋ ਜਾਂਦੇ ਐ, ਐ ਉਹ ਮਹਾਂਪੁਰਖ ਰੂਹਾਂ ਸਾਰੀਆਂ ਤੇਰੇ ਜੈਸੀਆਂ ਹੋ ਜਾਂਦੀਆਂ ਜਿਹੜੇ ਤੇਰੇ 'ਚ ਭਾਵਨਾ ਕਰਦੀਆਂ, ਸਰਦਾ ਕਰਦੀਆਂ ਹਨ ਪ੍ਰੇਮ ਦੇ ਨਾਲ।
ਮੂ ਜੇਹੀਆ ਕਿਤੀਆ।
ਹਜ਼ੂਰ ਜਿਹੜੀਆਂ ਤੇਰੇ ਜੈਸੀਆਂ ਹੋ ਗਈਆਂ, ਤੂੰ ਕਿਸੇ ਨਾਲ ਵੈਰ ਨਹੀਂ ਕਰਦਾ, ਸਾਰਿਆਂ ਦਾ ਆਤਮਾ ਬਣਿਆ ਰਹਿਣਾ ਹੈ ਅਤੇ ਸਾਰਿਆਂ ਨੂੰ ਕਿਰਤ ਘਣਾਂ ਨੂੰ ਵੀ ਪਾਲਣਾ ਕਰਦਾ ਹੈ। ਇਹੋ ਜਿਹੇ ਗੁਣਾਂ ਵਾਲੀਆਂ ਜਿਹੜੀਆਂ ਤੈਨੂੰ ਪਾਉਂਦੀਆਂ ਤੇ ਮੇਰੇ 'ਚ ਤਾਂ ਮਹਾਰਾਜ ਔਗੁਣ ਹੀ ਹਨ, ਸਭ ਔਗੁਣ ਮੈਂ ਗੁਣ ਨਹੀਂ ਕੋਈ, ਕਿਉਂ ਕਰ ਕੰਧ ਮਲਾਵਾ ਹੋਈ। ਮੇਰੇ ਜੈਸੀਆਂ ਤਾਂ ਕਿਤਨੀਆਂ ਹੀ ਸ੍ਰਿਸ਼ਟੀ ਦੀਆਂ ਦੁਨੀਆਂ ਤੁਰੀਆਂ ਫਿਰਦੀਆਂ, ਅਸੀਂ ਮਹਾਰਾਜ ਕਿਹਦੀ ਗਿਣਤੀ 'ਚ ਹੈ? ਜੇ ਆਪ ਕਿਰਪਾ ਕਰੋ ਤਾਂ ਬਖਸ਼ੇ ਜਾ ਸਕਦੇ ਹਾਂ।
ਨਾਨਕ ਨਾਹੁ ਨਾ ਵਿਛੜੈ।
ਸਤਿਗੁਰੂ ਜੀ ਕਹਿੰਦੇ ਭਾਵੇਂ ਔਗਣਾਂ ਦੇ ਭਰੇ ਹੋਏ ਹੋ ਹੇ ਜੀਵੋ, ਫੇਰ ਵੀ ਪਿਆਰ ਚਿੱਤ 'ਚ ਕਰੋ, ਮਹਾਰਾਜ ਨੂੰ ਭਾਵੇਗਾ ਤਾਂ ਬਖਸ਼ੇ ਜਾਵਾਂਗੇ। ਸਤਿਗੁਰੂ ਜੀ ਕਹਿੰਦੇ ਨਾ ਪਤੀ ਜਿਹੜਾ ਪਰਮੇਸ਼ਵਰ ਹੈ ਉਹਦੇ ਨਾਲੋਂ ਲਿਵ ਵੱਲੋਂ ਵਿਛੋੜਾ ਨਹੀਂ ਹੋਣਾ ਚਾਹੀਦਾ, ਹਰ ਵਕਤ ਉਸ ਵਿੱਚ ਮਿਲੇ ਰਹਿਣਾ ਚਾਹੀਦਾ ਹੈ, ਚਾਹੇ ਔਗਣਾਂ ਦੇ ਭਰੇ ਹੋਏ ਹਾਂ।
ਤਿਨ ਸੱਚੈ ਰਤੜੀਆ।
ਅਤੇ ਜਿਹੜੀਆਂ ਤਿਸ ਵਾਹਿਗੁਰੂ ਸੱਚੇ 'ਚ ਰੰਗੀਆਂ ਹੋਈਆਂ ਹੈ, ਉਹਨਾਂ ਨਾਲੋਂ ਪਤੀ ਦਾ ਵਿਛੋੜਾ ਨਹੀਂ ਹੁੰਦਾ। ਤੇ ਤੁਸੀਂ ਉਹਨਾਂ ਦੇ ਨਾਲ ਸੱਚੇ 'ਚ ਜਿਵੇਂ ਰੰਗੀਆਂ ਹੋਈਆਂ, ਜੇ ਆਪਾਂ ਵੀ ਚਿੱਤ ਨੂੰ ਸੱਚੇ 'ਚ ਰੰਗ ਲਵਾਂਗੇ ਫਿਰ ਸਾਡਾ ਵੀ ਵਾਹਿਗੁਰੂ ਨਾਲੋਂ ਵਿਛੋੜਾ ਨਹੀਂ ਹੋਵੇਗਾ। ਇਹ ਸਤਿਗੁਰੂ ਮਹਾਰਾਜ ਸਾਹਿਬ ਜੀ ਨੇ ਇਸ ਅਸ਼ਟਪਦੀ 'ਚ ਦੁਹਾਗਣ ਦਾ ਤੇ ਸੁਹਾਗਣ ਦੇ ਅਲੰਕਾਰ ਦੁਆਰਾ ਰੂਪਕ ਅਲੰਕਾਰ ਬਣਾ ਕੇ ਨਾਲੇ ਬੀਬੀਆਂ ਨੂੰ ਪਤੀਵਰ ਧਰਮ ਦੀ ਸਿੱਖਿਆ ਦਿੱਤੀ ਹੈ ਅਤੇ ਨਾਲੇ ਵਾਹਿਗੁਰੂ ਨਾਲ ਜਿਹੜੇ ਭਾਈ ਮਹਾਰਾਜ ਦੇ ਸਖੀ ਦੀ ਨਿਆਈ ਬਣ ਕੇ ਮਿਲਣਾ ਚਾਹੁੰਦੇ, ਦੇਵੀ ਦੇਵਤਿਆਂ ਦੀ ਆਸ ਛੱਡ ਕੇ ਵਾਹਿਗੁਰੂ ਜੀ ਪਿਆਰ ਕਰਕੇ ਉਹ ਮਿਲਣਾ ਚਾਹੀਦਾ ਹੈ। ਇਸ ਸ਼ਬਦ ਵਿੱਚ ਐਸਾ ਪਵਿੱਤਰ ਉਪਦੇਸ਼ ਬਖਸ਼ਿਆ ਹੈ, ਨਾਲੇ ਵਿਵਹਾਰ ਹੈ, ਨਾਲੇ ਪਰਮਾਰਥ ਦੀ ਸਿੱਖਿਆ ਦਿੱਤੀ ਹੈ।